ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈ ਜਿਹੜਾ ਉਹ ਐਤਵਾਰ ਦਾ, ਛੁੱਟੀ ਦਾ ਦਿਨ ਆ। ਬੱਚਿਆਂ ਨੂੰ ਵੀ ਛੁੱਟੀ ਹੈ ਤੇ ਬੱਚਿਆਂ ਦੇ ਡੈਡੀ ਵੀ ਘਰੇ ਆ। ਅੱਜ ਸਾਰਾ ਪਰਿਵਾਰ ਆ ਜਿਹੜਾ ਉਹ ਘਰੇ ਆ ਆਪਣਾ। ਤੇ ਇੱਧਰ ਮੰਮੀ ਆਏ ਆ, ਖਾਈ ਵਾਲੇ ਮੰਮੀ ਆਏ ਆ ਤੇ ਨਾਲ ਨਵਨੀਤ ਆਈ ਆ। ਦੋਨਾਂ ਦਾਦੀ ਪੋਤੀ ਆਈਆਂ ਇਹ। ਤੇ ਟਾਈਮ ਆ ਜਿਹੜਾ ਉਹ ਹੁਣ ਦੁਪਹਿਰ ਦਾ ਹੋ ਗਿਆ, ਡੇਢ ਵੱਜ ਗਿਆ ਦੁਪਹਿਰ ਦਾ। ਇੱਧਰ ਆਪਣੇ ਕੋਲੇ ਕੱਪੜੇ ਆਏ ਹੋਏ ਸੀ, ਉਹਦੀ ਮੈਂ ਤਰਪਾਈ ਕਰਦੀ ਸੀ। ਉੱਧਰ ਸਰਬਜੀਤ ਚੌਲ ਬਣਾਉਣੇ ਆ ਦੁਪਹਿਰੇ ਹੁਣ। ਚੌਲ
ਪ੍ਰਾਹੁਣੇ ਆਏ, ਅਸੀਂ ਤਾਂ ਖਾਣੇ ਨਹੀਂ, ਪਰ ਅਸੀਂ ਆਪਦੇ ਵਾਸਤੇ ਹੀ ਬਣਾਵਾਂਗੇ।
ਚੌਲਾਂ ਦੀ ਤਿਆਰੀ ਕਰਦੇ ਆ। ਮੰਮੀ ਆਂਦੀ ਅਸੀਂ ਤਾਂ ਖਾਣੇ ਨੇ। ਇਹਨਾਂ ਨੇ ਰੋਟੀ ਜਿਹੜੀ ਨਾ ਆ ਕੇ ਤੇ ਲੇਟ ਖਾਧੀ ਹੈ, ਸੁਬਾਹ ਆ ਗਏ ਸੀ ਇਹ ਤੇ ਫਿਰ ਆ ਕੇ ਰੋਟੀ ਖਾਧੀ ਹੈ, ਲੇਟ ਹੋ ਗਏ। ਉਸ ਤੋਂ ਬਾਅਦ ਫਿਰ ਚਾਹ ਬਣਾ ਲਈ, ਕਿਉਂਕਿ ਸਾਡੇ ਤਾਂ ਜਿਹੜੀ ਗਿਆਰਾਂ ਵਜੇ ਚਾਹ ਬਣਦੀ ਹੈ, ਉੱਥੇ ਖਾਈ ਵਾਲੇ ਜਿਹੜੇ ਚਾਹ ਨਹੀਂ ਪੀਂਦੇ ਗੇ ਗਿਆਰਾਂ ਵਾਲੀ, ਪਰ ਸਾਡੇ ਇੱਥੇ ਚਾਹ ਬਣਦੀ ਆ। ਉਦੋਂ ਚਾਹ ਬਣਾ ਲਈ। ਫਿਰ ਮੰਮੀ ਕਹਿੰਦੀ ਵੀ ਅਸੀਂ ਤਾਂ ਖਾਣੀ ਨਹੀਂ ਰੋਟੀ। ਅਸੀਂ ਕਿਹਾ ਵੀ ਸਾਡੇ ਤਾਂ ਫਿਰ ਸਾਰੇ ਖਾਂਦੇ ਆ, ਕਿਉਂਕਿ ਅੱਗੇ ਰੋਜ਼ਾਨਾ ਬੱਚੇ ਵੀ ਜਦੋਂ ਸਕੂਲੋਂ ਆਉਂਦੇ ਆ ਤੇ ਇਹਨਾਂ ਦੇ ਡੈਡੀ ਵੀ ਦੁਕਾਨ ਤੋਂ ਆਉਂਦੇ ਆ ਤੇ ਉਦੋਂ ਰੋਟੀ ਬਣਦੀ ਆ ਦੁਪਹਿਰੇ। ਫਿਰ ਉਵੇਂ ਹੀ ਆਦਤ ਪੈ ਜਾਂਦੀ ਆ ਆਪਾਂ ਨੂੰ। ਇਸੇ ਲਈ ਦੁਪਹਿਰ ਵਾਸਤੇ ਹੁਣ ਚੌਲਾਂ ਦੀ ਜਿਹੜੀ ਤਿਆਰੀ ਹੁੰਦੀ ਆ, ਚੌਲ ਬਣਾਉਂਦੇ ਆ ਆਪਾਂ ਦੁਪਹਿਰ ਵਾਸਤੇ। ਉਹ ਉੱਧਰ
ਮੈਨੂੰ ਫੜਾ ਦਿਓ ਵਿੱਚੋਂ ਗੰਢੇ ਗੁੰਡੇ ਲਿਆ ਕੇ।
ਨਾਨੀ ਅਮਰੂਦ ਲੈ ਕੇ ਆਈ ਹੈ ਤੇ ਉੱਧਰ ਵੇਖੋ ਬੱਚੇ
ਆਹ ਦੇਖੋ, ਮੰਮੀ ਲੈ ਕੇ ਆਏ ਅਮਰੂਦ ਨਾਲ ਚੁੱਬੜ ਚਟਨੀ ਬਣਾਉਣ ਨੂੰ। ਨਵਨੀਤ ਵੇਖ ਕਿੱਡੇ ਭੈੜੇ ਮੂੰਹ ਬਣਾਉਂਦੀ, ਨੂੰ ਪਸੰਦ ਨਹੀਂ ਨਾ।
ਨਾਲ ਸਾਗ ਬਣਾ ਕੇ ਲਿਆਏ ਮੰਮੀ।
ਨਾਲ ਸਾਗ ਬਣਾ ਕੇ ਲਿਆਏ ਆ। ਅਸੀਂ ਕੱਲ ਕਹਿ ਪਰਸੋਂ ਚੌਥੇ ਦੇ ਕਹਿ ਰਹੇ ਸਾਗ ਬਣਾਉਣਾ ਤੇ ਪ੍ਰਭਾਤ ਫੇਰੀ ਆਉਣੀ ਸੀਗੀ, ਉਧਰ ਤਿਆਰੀ ਕਰਨ ਲੱਗ ਗਏ, ਉਦੋਂ ਵੀ ਨਹੀਂ ਸਾਗ ਬਣਿਆ, ਕੱਲ ਵੀ ਨਹੀਂ ਸਾਗ ਬਣਿਆ। ਤੇ ਅੱਜ ਅਸੀਂ ਸੋਚਦੇ ਸੀ ਵੀ ਐਤਵਾਰ ਮੈਂ ਵੀ ਘਰੇ ਆ, ਚਲ ਆਪਾਂ ਸਾਗ ਬਣਾਵਾਂਗੇ। ਅੱਜ ਸਾਨੂੰ ਬਣਿਆ ਬਣਾਇਆ ਸਾਗ ਮਿਲ ਗਿਆ। ਤੇ ਇਹਨਾਂ ਦੇ ਪਾਲਕ ਹੋ ਗਈ, ਆਪਣੇ ਪਾਲਕ ਨਹੀਂ ਹੋਈ, ਇਹਨਾਂ ਦੀ ਹੋਈ ਵੀ ਆ, ਪਾਲਕ ਵੀ ਲੈ ਕੇ ਆਏ ਆ। ਹਰਿੰਦਰ ਆਪਾਂ ਇੱਧਰ ਚੌਲ ਧਰਨ ਲੱਗੇ ਆ।
ਪਕਾਂਗੇ ਨਾ ਕਿ ਮੂੰਗਫਲੀ ਖਾਵਾਂਗੇ?
ਨਹੀਂ, ਉਹ ਤਾਂ ਰਬੜ ਵਾਲਾ ਉੱਤੇ ਜਿਹਨਾਂ ਦੇ ਰਬੜ ਹੁੰਦੀ ਆ, ਥੱਲੇ ਦਾ ਟੱਪ ਵੀ ਹੁੰਦੀ ਆ।
ਨਵਨੀਤ ਦੀਆਂ ਥੋੜ੍ਹੀਆਂ ਜਿਹੀਆਂ ਅੱਖਾਂ 'ਚ ਉਹ ਸੀਗਾ, ਖਾਰਸ਼ ਹੁੰਦੀ ਸੀ, ਪਹਿਲਾਂ ਦਵਾਈ ਲੈ ਕੇ ਆਈ ਆ, ਬਾਈ ਜੀ ਨਾਲ ਗਈ ਸੀਗੀ। ਤੇ ਬੱਚੇ ਮਰੂਦਾਂ ਦੇ ਫੱਟੇ ਚੱਕੀ ਆਉਂਦੇ ਆ। ਵੇ ਦੂਜੀ ਕਰਦ ਕਿੱਧਰ ਗਈ?
ਆ ਜਾ ਮੇਰੇ ਕੋਲੇ ਆ ਜਾ।
ਅਮਰੂਦ ਚੀਰੇ ਹੋਣੇ ਉਹਦੇ ਨਾਲ।
ਅੱਛਾ ਠੀਕ ਹੈ, ਚੱਲ ਮੈਂ ਇਹਦੇ ਨਾਲ ਚੀਰ ਲੈਣੀ ਆ। ਆਲੂ ਆਲੂ ਲੈਣੇ ਸੀਗੇ,
ਹਜੇ ਕੰਮ ਕਰ ਲੈਣਾ ਇੱਕ ਦਿਨ ਲੈਣ।
ਆਲੂ ਗੰਢੇ ਆਪਾਂ ਚੀਰ ਲਏ ਆ। ਸਰਦੀਆਂ 'ਚ ਤਾਂ ਵੈਸੇ ਮਟਰ ਵਗੈਰਾ ਵੀ ਪਾ ਸਕਦੇ ਆ ਆਪਾਂ
ਮਸ਼ੀਨ ਨਾਲ ਥੋੜਾ ਸਟੱਡੀ ਕਰਦੀ ਕੋਈ ਲੈਣ ਤੇ
ਇਹਦੇ 'ਚ। ਚਲੋ, ਉਧਰ ਲੱਗੇ ਹੋਏ ਗੱਲਾਂ ਕਰਨ।
ਇਹ ਪੱਤਿਆਂ ਦਾ ਗੁੱਸਾ ਰੰਗ ਵਧਿਆ ਹੋਣਾ, ਉਹ ਵੀ ਕੀਤਾ ਗ੍ਰੀਨ ਜਿਹਾ ਰੰਗ ਹਜੇ ਨਹੀਂ ਕੀਤਾ ਸੀ, ਸਾਫ਼ ਤਾਂ ਪਈ ਹੋਈ ਸੀ।
ਹਾਂਜੀ, ਆਪਾਂ ਅੱਗੇ ਤੁਹਾਨੂੰ ਕਿੰਨੀਆਂ ਵੀਡੀਓ 'ਚ ਕਿਹਾ ਸੀ ਵੀ ਆਪਾਂ ਸਾਗ ਧਰਾਂਗੇ, ਸਾਗ ਧਰਾਂਗੇ, ਸਾਗ ਧਰਾਂਗੇ, ਤੇ ਅੱਜ ਆਪਾਂ ਸਾਗ ਧਰਨ ਲੱਗੇ ਆ। ਮੰਮੀ ਹੋਣੀ ਪਾਲਕ ਲੈ ਆਏ ਸੀਗੇ ਤੇ ਸਾਡੇ ਨਾ ਉਧਰ ਪੱਠਿਆਂ 'ਚ ਤਾਂ ਹਜੇ ਉਹ ਹੋਇਆ ਨਹੀਂ ਸਾਗ,
ਉਹ ਸਾਗ ਵੀ ਰਿੱਝਿਆ ਲੈ ਕੇ ਆਏ ਸੀ, ਪਰ ਹੁਣ ਅਸੀਂ ਕਿਹਾ ਵੀ ਪਾਲਕ ਆ ਗਈ ਤੇ ਚੱਲ ਆਪਾਂ ਬਣਾ ਹੀ ਲੈਨੇ ਆ।
ਤੇ ਇੱਥੇ ਮੰਮੀ ਨੇ ਵੈਸੇ ਥੋੜੀ ਜਿਹੀ ਸਰੋਂ ਖਿਲਾਰਤੀ ਤੇ ਇਹ ਹੋ ਗਿਆ, ਇੱਥੇ ਸਾਗ ਹੋ ਗਿਆ, ਪਰ ਹਜੇ ਗੰਦਲਾਂ ਵਾਲਾ ਨਹੀਂ ਬਣਿਆ ਇਹ ਹਨਾ, ਕਿਉਂਕਿ ਵਾਹਨ ਦਾ।
ਥੋੜਾ ਥੋੜਾ ਬਣਦਾ ਜਾਂਦਾ ਵੇ, ਓਨਾ ਮੋਟਾ ਤਾਂ ਨਹੀਂਗਾ, ਪਰ ਵਾਹਨ ਜਿੰਨਾ ਮੋਟਾ ਤਾਂ ਨਹੀਂਗਾ ਵੇ, ਐ ਥੋੜਾ ਥੋੜਾ ਬਣਦਾ ਜਾਂਦਾ, ਗੁਜ਼ਾਰੇ ਜੋਗਾ ਹੈਗਾ।
ਹਾਂ ਹੂੰ ਪਾਲਕ ਆ ਗਈ, ਉਹ ਪਾ ਲਾਂਗੇ ਤੇ ਅੱਜ ਆਪਾਂ ਸਾਗ ਬਣਾਉਂਦੇ ਆ।
ਕੁਛ ਪਾਲਕ ਉੱਥੋਂ ਵਾਹਵਾ ਆਈ ਆ, ਸ਼ਾਮ ਨੂੰ ਖਾਣ ਜੋਗਾ ਤਾਂ ਵੈਸੇ ਆ ਗਿਆ ਸਾਗ ਆਪਾਂ ਨੂੰ।
ਹਾਂ, ਮੰਮੀ ਲੈ ਕੇ ਆਏ ਸੀਗੇ ਇੱਥੋਂ ਸਾਗ ਬਣਾ ਕੇ, ਤੇ ਚੱਲ
ਹੂੰ ਆਪਾਂ ਸੁਬਾਹ ਖਾ ਲਾਂਗੇ, ਚੱਲ ਰਿੱਝ ਜੂਗਾ ਸ਼ਾਮ ਤੱਕ ਤੇ ਸੁਬਾਹ ਖਾ ਲਾਂਗੇ।
ਹੁਣ ਆਪਾਂ ਧਰ ਦਿੰਨੇ ਆ ਇਹ। ਮੰਮੀ ਉਧਰ ਪਾਲਕ,
ਇਹ ਤਾਂ ਨਾ ਕੱਚਾ ਜਿਹਾ ਹੁੰਦਾ, ਬਹੁਤ ਜਲਦੀ ਬਣ ਜਾਂਦਾ, ਇਹ ਕਿਹੜਾ ਪੱਕੀਆਂ ਗੰਦਲਾਂ।
ਹਾਂ ਮੰਮੀ ਪਾਲਕ ਧੋ ਕੇ ਰੱਖਣ ਲੱਗੇ ਸੀ, ਕਹਿੰਦੇ ਮੈਂ ਪਾਲਕ ਧੋ ਕੇ ਰੱਖਦੀ ਹਾਂ, ਉਹਨਾਂ ਚਿਰ ਤੁਸੀਂ ਸਾਗ ਤੋੜ ਲਿਆਓ, ਤੇ ਫੇਰ ਚੀਰ ਕੇ ਫਟਾਫਟ ਤੇ ਪਾ ਦਿੰਨੇ ਅੱਗ ਮਚਾ ਕੇ। ਇੱਕ ਚੁੱਲ੍ਹੇ ਤੇ ਜਲਦੀ ਬਣ ਜਾਂਦਾ, ਚੁੱਲ੍ਹੇ ਤੇ ਲਾ ਕੇ ਆਪਾਂ ਲੱਕੜਾਂ ਤੇ ਧਰ ਦੇਣਾ ਸਾਗ।
ਹਾਂ, ਦੋ ਘੰਟੇ ਤਾਂ ਬਹੁਤ ਹੈ ਇਹਨੂੰ ਸੇਕ।
ਵੈਸੇ ਵੀ ਜਿੰਨੇ ਚਿਰ ਚੁੱਲ੍ਹੇ ਤੇ ਨਾ ਨਾ ਰਿੱਝੇ। ਆ ਵੀ ਆਹ ਆਹ ਬਣੀ ਅਸਲੀ ਗੰਦਲ ਦਾ, ਦੇਖੋ ਕਿੰਨੀ।
ਇੱਕ ਇੱਥੋਂ ਅੱਗੇ ਮੈਂ ਤੋੜ ਲਈ, ਆਹ ਦੇਖ ਆ ਵੀ ਮੋਟੀਆਂ ਬਣੀਆਂ ਪਈਆਂ, ਆਹ ਦੇਖ ਆਹ।
ਹੂੰ ਆ ਵੀ ਆਹ ਕਿੰਨੀ ਮੋਟੀ ਬਣੀ ਪਈ ਆ ਵੀ ਗੰਦਲ, ਗੰਦਲਾਂ ਦਾ ਸਾਗ ਬਣੂ। ਸਾਰਿਆਂ ਨੇ ਝੋਨਾ ਵੱਢ ਕੇ ਤੇ ਵੇਲਾਂ ਪਾਤੀਆਂ,
ਕਣਕ ਬੀਜਣ ਦੀ ਤਿਆਰੀ ਹੈ।
ਆਪਾਂ ਤਾਂ ਕਣਕ ਵੀ ਬੀਜ ਲਈ ਆ। ਸੋ ਇਧਰ ਆਪਣੇ ਲੱਗਦੇ ਕੱਦੂ ਆ ਹੈਗੀਆਂ ਆਪਣੀਆਂ ਜਾਮਣਾ। ਜਾਮਣਾ ਦੇ ਥੱਲੇ ਆ ਥਾਂ ਸੀ, ਮੰਮੀ ਨੇ ਇੱਥੇ ਸਰੋਂ ਖਿਲਾਰਤੀ ਤੇ ਇੱਥੇ ਸਾਗ ਹੋ ਗਿਆ। ਗਰਮੀਆਂ 'ਚ ਬਹੁਤ ਜਾਮਣਾ ਲੱਗਦੀਆਂ ਇਹਨਾਂ ਨੂੰ। ਕੈਸੇ ਹੋ ਹਰਮਨ ਜੀ?
ਹਰਮਨ ਵਿਚਾਰਾ ਬਿਮਾਰ ਹੋ ਗਿਆ ਸਾਡਾ।
ਹਰਮਨ ਬਿਮਾਰ ਹੋ ਗਿਆ, ਪਤਾ ਸਾਰਿਆਂ ਨੂੰ ਹੋਈ ਪਈ ਆ ਇਹ, ਇਹਦੇ ਦਾਣੇ ਜਿਹੇ ਹੋ ਗਏ, ਇਹ ਬਹੁਤ ਬਿਮਾਰੀ ਹੋਈ ਪਈ ਫੇਰ। ਚਲੋ ਆਪਾਂ ਵੀ ਥੋੜੀ ਬਹੁਤੀ ਹੈਲਪ ਕਰ ਲਈਏ। ਜਦੋਂ ਆਪਣੇ ਪੱਠਿਆਂ 'ਚ ਸਾਗ ਹੋ ਗਿਆ ਨਾ, ਉਧਰੋਂ ਫਿਰ ਸਾਗ ਤੋੜਨ ਦਾ ਮਜ਼ਾ ਜਿਹਾ ਆਉਂਦਾ ਹੁੰਦਾ ਹਨਾ। ਉਹ ਗੰਦਲਾਂ ਮੋਟੀਆਂ ਮੋਟੀਆਂ ਬਣ ਜਾਂਦੀਆਂ ਇਹ।
ਹੂੰ ਇੱਕ ਮਿੰਟ 'ਚ ਸਾਰਾ ਸੁੱਕ ਜਾਂਦਾ।
ਹਾਂ, ਉਹ ਫਟਾਫਟ ਫਟਾਫਟ ਸੁੱਟ ਜਾਂਦਾ। ਇਹ ਤਾਂ ਹਜੇ ਵਿਰਲੀਆਂ ਵਿਰਲੀਆਂ ਹੀ ਆ, ਬਰੀਕ ਬਾਲਾ ਹੋ ਤਾਂ ਗਿਆ।
ਆਪਣੇ ਵੈਸੇ ਹਰੇਕ ਚੀਜ਼ ਲੇਟ ਹੀ ਹੁੰਦੀ ਆ।
ਹਾਂ, ਆਪਣੇ ਹਰੇਕ ਚੀਜ਼ ਲੇਟ ਹੀ ਹੁੰਦੀ ਆ।
ਖਾਈ ਵਾਲਿਆਂ ਦੇ ਹਰੇਕ ਚੀਜ਼ ਪਹਿਲਾਂ ਹੋ ਜਾਂਦੀ ਆ।
ਮੰਮੀ ਕੇ ਹਰੇਕ ਚੀਜ਼ ਪਹਿਲਾਂ ਹੋ ਜਾਂਦੀ ਆ, ਉਹ ਹਰੇਕ ਚੀਜ਼ ਸਾਡੇ ਨਾ ਜਦੋਂ ਵੀ ਆਉਂਦੀ ਪਹਿਲਾਂ ਉੱਥੋਂ ਆਉਂਦੀ ਹੁੰਦੀ ਆ। ਇਹਨੂੰ ਨਾ ਸੁੰਡੀ ਪੈ ਗਈ, ਪੱਤੇ ਖਾ ਲਏ ਵਿੱਚੋਂ।
ਕੀ ਜਾਂਦੀ ਫਿਰ ਉਦੋਂ ਹੀ ਬਣਦੀ ਆ। ਜੀ ਆਪਾਂ ਸਾਗ ਤੋੜ ਲਿਆਂਦਾ ਸੀ, ਧੋ ਲਿਆ ਤੇ ਮੰਮੀ ਸਾਗ ਚੀਰਦੇ ਆ। ਉਧਰ ਚੁੱਲ੍ਹੇ 'ਚ ਅੱਗ ਮਚਾ ਲਈ ਆ। ਨਾਲ ਦੀ ਨਾਲ ਹੁਣ ਬਸ ਜਿਹੜਾ ਹੈਗਾ ਆਪਾਂ ਚੱਕ ਚੱਕ ਕੇ ਤੇ ਪਾ ਦਾਂਗੇ ਵਿੱਚ। ਆਹ ਦੇਖੋ, ਇੱਧਰ ਚੁੱਲ੍ਹੇ 'ਚ ਅੱਗ ਮਚਾ ਕੇ ਥੋੜ੍ਹਾ ਜਿਹਾ ਪਹਿਲਾਂ ਜਿਹੜਾ ਚੀਰਿਆ ਸੀ ਉਹ ਪਾਤਾ, ਹੁਣ ਇਹ ਵੀ ਆਪਾਂ ਨਾਲ ਦੀ ਨਾਲ ਸਾਰਾ ਪਾ ਦਾਂਗੇ ਵਿੱਚ। ਜੀ ਆਹ ਦੇਖੋ, ਸਾਗ ਆ ਜਿਹੜਾ ਆਪਣਾ ਬਣ ਗਿਆ। ਹੁਣ ਆਪਾਂ ਸਾਗ ਘੋਟਦੇ ਆ। ਟਾਈਮ ਹੈ ਜਿਹੜਾ ਪੰਜ ਵੱਜ ਗਏ ਆ, ਮਤਲਬ ਤਿੰਨ ਹੀ ਵੱਜ ਗਏ ਸੀ ਜਦੋਂ ਚੀਰ ਕੇ ਪਾਇਆ ਹਨਾ।
ਹੂੰ, ਘੁੱਟ ਗਿਆ। ਇਹ ਤਾਂ ਵੈਸੇ ਬਿਨਾਂ ਆਟੇ ਪਾਏ ਐ ਹੋਇਆ ਪਿਆ,
ਹੂੰ ਕਿਉਂਕਿ ਥੋੜ੍ਹਾ ਜਿਹਾ ਸੀ ਨਾ ਇੱਕ ਬਿਲਕੁਲ ਐ ਲਵਾ ਲਵਾ ਸੀਗਾ, ਕੱਚਾ ਕੱਚਾ ਸੀਗਾ।
ਲਵਾ ਕੱਚਾ ਕੱਚਾ ਜਿਹਾ।
ਜਿਹੜੀਆਂ ਮੋਟੀਆਂ ਗੰਦਲਾਂ ਹੁੰਦੀਆਂ ਉਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ।
ਹਜੇ ਆਲਣ ਤਾਂ ਪਾਇਆ ਹੀ ਨਹੀਂ ਆਪਾਂ ਇਹਦੇ ਚ।
ਹਾਂ, ਇਹ ਤਾਂ ਜੇ ਹੁਣ ਮਾੜੀ ਜੀ ਮੱਧਨੀ ਜੀ ਫੇਰੀ ਹੈ ਤੇ ਉਹਦੇ ਨਾਲ ਹੀ ਐਨ ਬਣ ਗਿਆ ਇਹ।
ਸਾਰੇ ਚ ਪਾਉਣਾ ਆਟਾ,
ਦੋ ਘੰਟੇ ਬਸ ਇਹਨੂੰ ਲੱਗੇ ਤੇ ਦੋ ਘੰਟਿਆਂ 'ਚ ਐਨ ਵਧੀਆ ਬਣ ਗਿਆ। ਵੈਸੇ ਤਾਂ ਜਿਹੜਾ ਸਾਗ ਮੰਮੀ ਲੈ ਕੇ ਆਏ ਸੀ ਬਣਾ ਕੇ, ਉਹਨੂੰ ਆਪਾਂ ਤੜਕਾ ਲਾ ਲਿਆ, ਉਹਨੂੰ ਤੜਕਾ ਲਾਉਣ ਵਾਲਾ ਸੀ। ਹੁਣ ਖਾਣ ਵਾਸਤੇ ਤਾਂ ਆਪਣੇ ਉਹ ਤਿਆਰ ਹੋ ਗਿਆ।
ਇਹ ਸਾਰੇ ਚ ਪਾਉਣਾ।
ਇਹਨੂੰ ਘੋਟ ਲੈਂਦੇ ਹਾਂ ਆਪਾਂ, ਘੋਟ ਕੇ ਆਪਾਂ ਸੁਬਾਹ ਖਾ ਲਾਂਗੇ, ਕਿਉਂਕਿ ਥੋੜ੍ਹਾ ਜਿਹਾ ਹੀ ਆ ਇਹ, ਇੰਨਾ ਕੁ ਤਾਂ ਫਿਰ ਇੱਕ ਡੰਗ 'ਚ ਹੀ ਖਾਧਾ ਜਾਂਦਾ। ਇਹ ਅਸੀਂ ਹਮੇਸ਼ਾ ਜਿਹੜਾ ਇਹ ਕਣਕ ਦਾ ਆਟਾ ਪਾ ਕੇ ਹੀ ਘੋਟਦੇ ਹਾਂ ਸਾਗ। ਜ਼ਿਆਦਾਤਰ ਜਿਹੜੀਆਂ ਭੈਣਾਂ ਉਹ ਵਿੱਚ ਮੱਕੀ ਦਾ ਆਟਾ ਪਾਉਂਦੀਆਂ ਇਹਦੇ, ਪਰ ਸਾਡੇ ਇਹਦੇ ਵਿੱਚ ਕਣਕ ਦਾ ਹੀ ਆਟਾ ਪਾਇਆ ਜਾਂਦਾ।
ਉਹ ਤਾਂ ਆਪਦੀ ਪਸੰਦ ਆ, ਮੱਕੀ ਦਾ ਵੀ ਪਾ ਸਕਦੇ ਆ।
ਪਰ ਉਹਦੇ ਨਾਲ ਥੋੜ੍ਹਾ ਮਿੱਠਾ ਜਿਹਾ ਹੋ ਜਾਂਦਾ ਹੈ ਨਾ ਜਿਵੇਂ ਸਾਗ ਆ।
ਆਪਾਂ ਤਾਂ ਇੱਕ ਦੋ ਵਾਰੀ ਪਾਇਆ ਉਹ।
ਹਾਂ, ਆਪਾਂ ਸ਼ੁਰੂ ਤੋਂ ਫਿਰ ਕਣਕ ਦਾ ਹੀ ਆਟਾ ਪਾਉਂਦੇ ਹਾਂ।
ਇਹ ਤਾਂ ਬਸ ਥੋੜਾ ਜਿਹਾ ਘੋਟੇ ਹੀ ਐ ਹੋ ਗਏ।
ਹੂੰ ਜਦ ਜ਼ੋਰ ਲਾਉਣ ਦੀ ਲੋੜ ਨਹੀਂ ਗੀ ਇਸ ਸਾਗ ਨੂੰ ਹਜੇ, ਕਿਉਂਕਿ ਜਿਹੜਾ ਸਰਦੀਆਂ ਵਿੱਚ ਆਪਾਂ ਸਾਗ ਬਣਾਉਂਦੇ ਉਹ ਜ਼ਿਆਦਾ ਜ਼ੋਰ ਨਾਲ ਘੋਟਣਾ ਪੈਂਦਾ, ਫਿਰ ਮੋਟੀਆਂ ਗੰਦਲਾਂ ਹੁੰਦੀਆਂ ਜਦੋਂ।
ਅੱਜ ਹੀ ਤੁਹਾਡੇ ਘੋਟਣ ਵਾਲਾ ਸੀ।
ਹਾਂ,
ਅੱਜ ਦੀ ਦੇ ਘੋਟਣ ਵਾਲਾ ਸਾਗ ਸੀ, ਅੱਗੋਂ ਪਿੱਛੋਂ ਮੈਂ ਘੋਟਦੀ।
ਅੱਗੇ ਪਿੱਛੇ ਜ਼ੋਰ ਵਾਲਾ ਬੰਦਾ ਘੋਟਦਾ ਇਹਨੂੰ ਫਿਰ। ਚਲੋ ਜੀ, ਹੁਣ ਬਸ ਆਪਣਾ ਜਿਹੜਾ ਕੜਛੀ ਨਾਲ ਦਿਖਾ ਦਿਓ, ਬਹੁਤ ਵਧੀਆ ਬਣ ਗਿਆ ਨਾ।
ਲਓ,
ਘੋਲ ਕੇ ਘੁੱਟ ਕੇ ਦੇਖੋ ਕਿੰਨਾ ਵਧੀਆ ਬਣ ਗਿਆ।
ਕਿੰਨਾ ਵਧੀਆ ਸਾਗ ਬਣਿਆ। ਹਾਏ ਹਾਏ, ਇਹਨੂੰ ਤਾਂ ਵੇਖ ਕੇ ਮੂੰਹ 'ਚ ਪਾਣੀ ਆਉਂਦਾ।
ਇਹਦਾ ਰੰਗ ਵੀ ਕਿੰਨਾ ਹਰਾ ਹਰਾ ਹੈ ਨਾ ਅਜੇ, ਕਿਉਂਕਿ ਉਹ ਮੇਥੇ ਮੁੱਥੇ ਨਹੀਂ ਨਾ ਹੈਗੇ ਵਿੱਚ।
ਉਹ ਮੇਥੇ ਹਾਂ ਨਹੀਂ ਪਾਏ ਆਪਾਂ।
ਹਾਂ, ਉਦੋਂ ਬਾਹਲਾ ਕੁਛ ਪਾਈਦਾ ਜਦੋਂ ਸਿਆਲ ਦੇ ਵਿੱਚ, ਅੱਜ ਹੁਣ ਮੇਥੇ ਮੁੱਥੇ ਹੈ ਨਹੀਂ ਸੀ, ਪਾਲਕ ਪਾਈ ਹੈ ਤੇ ਬਸ ਆਪਾਂ ਸਾਗ ਪਾਇਆ ਵਿੱਚ।
ਇੱਕ ਸਾਗ ਵੀ ਅਜੇ ਬਾਹਲੇ ਕੱਚਾ ਕੱਚਾ ਸੀ ਨਾ।
ਹਾਂ, ਐਨ ਹਰਾ ਹਰਾ ਬਣਿਆ ਇਹ। ਬਸ ਹੁਣ ਧਾਰਾਂ ਦਾ ਟਾਈਮ ਹੋ ਗਿਆ ਆਪਣਾ, ਟਾਈਮ ਹੈ ਜਿਹੜਾ ਸਵਾ ਪੰਜ ਹੋ ਗਏ ਆ, ਬਹੁਤ ਆ।
ਦੇਖੋ, ਬਹੁਤ ਆਟਾ ਨਾ। ਬਸ ਲਓ ਜੀ, ਸੋ ਕੱਲ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਤੇ ਸ਼ੇਅਰ ਕਰਿਆ ਕਰੋ ਵੀਡੀਓ। ਸੋ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।